Students, next video PSTET social study, ਠੀਕ ਹੈ। ਸ਼੍ਰੀ ਗੁਪਤ ਦੀ ਜਾਣਕਾਰੀ ਕਿੱਥੋਂ ਮਿਲਦੀ ਹੈ? ਪੂਨਾ ਅਭਿਲੇਖ ਤੋਂ, ਠੀਕ ਹੈ। ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਠੀਕ ਹੈ। ਅੱਗੇ ਹੈ, ਚੰਦਰਗੁਪਤ ਪਹਿਲੇ ਦਾ ਸਮਾਂ ਕੀ ਸੀ? ਇਹ ਸੀ 319 ਤੋਂ 335 ਏਡੀ ਤੱਕ ਦਾ, ਠੀਕ ਹੈ। ਗੁਪਤ ਵੰਸ਼ ਦਾ ਵਾਸਤਵਿਕ ਮੋਢੀ ਸੰਸਥਾਪਕ ਜਿਹਨੂੰ ਕਹਿੰਦੇ ਚੰਦਰਗੁਪਤ ਪਹਿਲੇ ਨੇ 1319 ਈਸਵੀ ਵਿੱਚ ਗੁਪਤ ਸੰਮਤ ਚਲਾਇਆ ਸੀਗਾ, ਠੀਕ ਹੈ। ਅੱਗੇ ਹੈ, ਚੰਦਰਗੁਪਤ ਪਹਿਲੇ ਨੇ ਲਿੱਛਵੀ ਵੰਸ਼ ਦੀ ਕਿਸ ਲੜਕੀ ਨਾਲ ਵਿਆਹ ਕਰਵਾਇਆ ਸੀਗਾ? ਇੰਪੋਰਟੈਂਟ ਹੈ, ਕੁਮਾਰ ਦੇਵੀ ਨਾਲ ਵਿਆਹ ਕਰਵਾਇਆ ਸੀਗਾ, ਠੀਕ ਹੈ। ਇਸ ਨੇ ਕਹਿੰਦੇ ਕਿ ਕੁਮਾਰ ਦੇਵੀ ਦੇ ਨਾਮ ਤੇ ਸਿੱਕੇ ਵੀ ਚਲਾਏ ਸੀ, ਠੀਕ ਹੈ। ਮਹਾਰਾਜ ਅਧਿਰਾਜ ਦੀ ਉਪਾਧੀ ਕਿਸ ਨੇ ਧਾਰਨ ਕੀਤੀ ਸੀ? ਇਹ ਚੰਦਰਗੁਪਤ ਪਹਿਲੇ ਨੇ ਕੀਤੀ ਸੀ, ਮਹਾਰਾਜ ਅਧਿਰਾਜ ਦੀ ਉਪਾਧੀ, ਠੀਕ ਹੈ। ਸਮੁੰਦਰ ਗੁਪਤ ਕਦੋਂ ਰਾਜਗੱਦੀ ਉੱਪਰ ਬੈਠਾ ਤੇ ਕਦੋਂ ਤੱਕ ਰਾਜ ਕੀਤਾ? ਇਹ 335 ਤੋਂ 375 ਤੱਕ ਰਾਜਗੱਦੀ ਤੇ ਬੈਠਾ ਸੀਗਾ ਏਡੀ, ਠੀਕ ਹੈ। ਅੱਗੇ ਹੈ, ਇਸ ਵੰਸ਼ ਦਾ ਸਭ ਤੋਂ ਮਹਾਨ ਸ਼ਾਸਕ ਸਮੁੰਦਰ ਗੁਪਤ ਨੂੰ ਕਿਹਾ ਜਾਂਦਾ ਹੈ। ਜਿਹੜੇ ਇਸ ਵੰਸ਼ ਦੇ ਸੀ ਨਾ ਸਾਰੇ, ਤੇ ਇਹਦੇ ਵਿੱਚੋਂ ਸਾਰਿਆਂ ਤੋਂ ਜਿਹੜਾ ਮਹਾਨ ਸੀਗਾ ਸਮੁੰਦਰ ਗੁਪਤ ਸੀਗਾ। ਅੱਗੇ ਹੈ, ਸਮੁੰਦਰ ਗੁਪਤ ਬਾਰੇ ਜਾਣਕਾਰੀ ਕਿਸ ਉੱਪਰ ਮਿਲਦੀ ਹੈ? ਇਹ ਹੈ ਪ੍ਰਯਾਗ ਪ੍ਰਸ਼ਾਸਤੀ ਤੋਂ, ਠੀਕ ਹੈ। ਅੱਗੇ ਹਰੀਸੇਨ ਦਾ ਲਿਖਤ ਅਭਿਲੇਖ ਵੀ ਹੈ, ਉਹ ਤੋਂ ਵੀ ਮਿਲਦੀ ਹੈ। ਇਲਾਹਾਬਾਦ ਸਤੰਭ ਲੇਖ ਤੋਂ ਵੀ ਮਿਲਦੀ ਹੈ। ਇਹ ਤਿੰਨਾਂ ਤੋਂ ਮਿਲਦੀ ਹੈ, ਠੀਕ ਹੈ। ਸਮੁੰਦਰ ਗੁਪਤ ਨੂੰ ਕਿਹੜੀ ਉਪਾਧੀ ਮਿਲੀ? ਸਮੁੰਦਰ ਗੁਪਤ ਨੂੰ ਕਿਹੜੀ ਉਪਾਧੀ ਮਿਲੀ ਸੀ? ਧਰਣੀ ਬੰਦ ਦੀ, ਧਰਣੀ ਬੰਦ ਦੀ। ਸਮੁੰਦਰ ਗੁਪਤ ਨੇ ਕਿੰਨੇ ਪ੍ਰਕਾਰ ਦੇ ਸਿੱਕੇ ਚਲਾਏ? ਕਿੰਨੇ ਚਲਾਏ? 6 ਪ੍ਰਕਾਰ ਦੇ ਸਿੱਕੇ ਚਲਾਏ ਸੀਗੇ। ਗਰੁੜ, ਅਸ਼ਵਗੰਧ, ਯੱਗ, ਇਹ ਅੱਗੇ ਵੀਰਵਾਦਨ, ਪਰਸ਼ੂ, ਧਨੁਰਧਰ, ਅੱਗੇ ਵਿਆਗਿਤਾ ਨਾਂ ਦੇ ਸਿੱਕੇ ਚਲਾਏ ਸੀਗੇ। ਇਹ 6 ਸਿੱਕੇ ਸੀਗੇ, ਠੀਕ ਹੈ। ਇਹਨਾਂ ਨਾਂ ਦੇ ਸਿੱਕੇ ਚਲਾਏ ਸੀਗੇ। ਹਾਂ, ਦੇਖ ਲਓ ਚੰਗੀ ਤਰ੍ਹਾਂ। ਤੇ ਨੈਕਸਟ ਹੈ ਅਗਲਾ, ਸਮੁੰਦਰ ਗੁਪਤ ਨੂੰ ਭਾਰਤ ਦਾ ਨਪੋਲੀਅਨ ਕਿਸਨੇ ਕਿਹਾ? ਇਸ ਨੂੰ ਕਿਹਾ ਸੀ ਸਮਿਥ ਨੇ, ਸਮਿਥ ਨੇ ਕਿਹਾ ਸੀਗਾ ਇਹਨੂੰ ਭਾਰਤ ਦਾ ਨੈਪੋਲੀਅਨ। ਕਈ ਵਾਰ ਕੁਐਸਚਨ ਆ ਜਾਂਦਾ ਕਿ ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਹੈ ਜਾਂ ਕਿਸ ਨੇ ਕਿਹਾ ਸੀਗਾ, ਸਮਿੱਧ ਨੇ ਕਿਹਾ ਸੀਗਾ, ਠੀਕ ਹੈ। ਅੱਗੇ ਹੈ, ਸਮੁੰਦਰ ਗੁਪਤ ਨੇ ਹੇਠ ਲਿਖਿਆਂ ਵਿੱਚੋਂ ਕਿਹੜੀ ਉਪਾਧੀ ਧਾਰਨ ਕੀਤੀ ਸੀ? ਇਹਨੂੰ ਕੀਤੀ ਸੀ ਲਿਸ਼ਵੀ ਦੋਹਤਰ ਦੀ, ਠੀਕ ਹੈ, ਉਪਾਧੀ ਧਾਰਨ ਕੀਤੀ ਸੀਗੀ। ਅੱਗੇ ਹੈ, ਸਮੁੰਦਰ ਗੁਪਤ ਤੋਂ ਬਾਅਦ ਉੱਤਰਾਧਿਕਾਰੀ ਕੌਣ ਬਣਿਆ? ਇਹ ਬਣਿਆ ਸੀ ਰਾਮਗੁਪਤ। ਸਮੁੰਦਰ ਗੁਪਤ ਨੂੰ ਵੀਣਾ ਵਜਾਉਂਦੇ ਹੋਏ ਕਿੱਥੇ ਦਿਖਾਇਆ ਗਿਆ ਹੈ? ਇਹਨੂੰ ਦਿਖਾਇਆ ਗਿਆ ਸਿੱਕਿਆਂ ਤੇ। ਰਾਮਗੁਪਤ ਦੀ ਹੱਤਿਆ ਕਿਸਨੇ ਕੀਤੀ? ਇਹ ਕੀਤੀ ਸੀ ਚੰਦਰਗੁਪਤ ਦੂਜੇ ਨੇ ਰਾਮਗੁਪਤ ਦੀ ਹੱਤਿਆ ਕੀਤੀ ਸੀਗੀ। ਜਿਹੜਾ ਚੰਦਰਗੁਪਤ ਦੂਜਾ ਦਾ ਸਮਾਂ ਕੀ ਸੀਗਾ? ਇਹ ਸੀ 375 ਤੋਂ 414 AD ਤੱਕ, ਠੀਕ ਹੈ। 380 ਤੋਂ 1414 ਈਸਵੀ ਵੀ ਮਿਲਦਾ ਹੈ ਕਈ ਜਗ੍ਹਾ ਤੇ। ਅੱਗੇ ਹੈ, ਚੰਦਰਗੁਪਤ ਦੂਜੇ ਨੇ ਕਿਹੜੀ ਉਪਾਧੀ ਧਾਰਨ ਕੀਤੀ? ਇਹਨਾਂ ਨੇ ਕੀਤੀ ਸੀ ਵਿਕਰਮਦਿੱਤਿਆ ਦੀ ਉਪਾਧੀ ਧਾਰਨ ਕੀਤੀ ਸੀ। ਚੰਦਰਗੁਪਤ ਦੂਜੇ ਨੇ ਵਿਕਰਮਦਿੱਤਿਆ ਦੀ ਉਪਾਧੀ ਧਾਰਨ ਕੀਤੀ ਸੀਗੀ। ਅੱਗੇ ਹੈ, ਚਾਂਦੀ ਦੇ ਸਿੱਕੇ ਕਿਸ ਨੇ ਚਲਾਏ ਸਨ? ਇਹ ਚੰਦਰਗੁਪਤ ਦੂਜੇ ਨੇ ਚਲਾਏ ਸੀ ਚਾਂਦੀ ਦੇ ਸਿੱਕੇ। ਇਹ ਬੜਾ ਇੰਪੋਰਟੈਂਟ ਹੈ ਕੁਐਸਚਨ। ਵੀਰਤਾ ਦਾ ਸੂਰਜ ਦੀ ਉਪਾਧੀ ਕਿਸਨੇ ਧਾਰਨ ਕੀਤੀ ਸੀ? ਵੀਰਤਾ ਦਾ ਸੂਰਜ, ਦਿਮਾਗ 'ਚ ਰੱਖ ਲਿਓ, ਕਈ ਵਾਰ ਇਹ ਵੀ ਕੁਐਸਚਨ ਪੁੱਟ ਕਰ ਲੈਂਦੇ ਹੁੰਦੇ ਉਹ, ਠੀਕ ਹੈ। ਵਿਕਰਮਦਿੱਤਿਆ ਨੇ। ਅੱਗੇ ਹੈ, ਚੰਦਰਗੁਪਤ ਵੰਸ਼ ਦੇ ਸਮੇਂ ਕਿਸ ਸ਼ਾਸਕ ਦੇ ਕਾਲ ਨੂੰ ਸੁਨਹਿਰੀ ਕਾਲ ਕਿਹਾ ਜਾਂਦਾ ਹੈ? ਚੰਦਰਗੁਪਤ ਦੂਜੇ ਦੇ ਕਾਲ ਨੂੰ ਸੁਨਹਿਰੀ ਕਾਲ ਕਿਹਾ ਜਾਂਦਾ ਹੈ। ਅੱਗੇ ਚੰਦਰਗੁਪਤ ਦੂਜੇ ਦੇ ਸਮੇਂ 399 ਵਿੱਚ ਕਿਹੜਾ ਚੀਨੀ ਯਾਤਰੀ ਭਾਰਤ ਆਇਆ ਸੀਗਾ? ਇਹ ਤੁਹਾਨੂੰ ਸ਼ਾਇਦ ਯਾਦ ਵੀ ਹੋਊਗਾ, ਫਾਹੀਆਨ ਆਇਆ ਸੀਗਾ, ਠੀਕ ਹੈ। ਇਹ ਬਹੁਤ ਇੰਪੋਰਟੈਂਟ ਕੁਐਸਚਨ ਆ, ਕਈ ਤਰੀਕੇ ਨਾਲ ਪੁੱਛ ਲੈਂਦੇ ਆ, ਇਹਨੂੰ ਘੁਮਾ ਘੁਮਾ ਕੇ ਦਿਮਾਗ 'ਚ ਰੱਖ ਲਿਓ, ਠੀਕ ਹੈ। ਨੈਕਸਟ ਹੈ, ਚੰਦਰਗੁਪਤ ਦੂਜੇ ਦਾ ਵਿਆਹ ਕਿਸ ਨਾਲ ਹੋਇਆ? ਇਹ ਹੋਇਆ ਸੀਗਾ ਜੀ ਕੁਬੇਰ ਨਾਗ ਤੇ ਧਰੁਵ ਸਵਾਮਨੀ ਨਾਲ, ਠੀਕ ਹੈ। ਇਹਦੇ ਦੋ ਵਿਆਹ ਲੱਗਦੇ ਹੋਏ ਸੀਗੇ, ਹਨਾ। ਚੰਦਰਗੁਪਤ ਦੂਜੇ ਦਾ ਵਿਆਹ ਕਿਸ ਨਾਲ ਹੋਇਆ ਸੀਗਾ? ਕੁਬੇਰ ਨਾਗ ਤੇ ਧਰੁਵ ਸਵਾਮਨੀ ਨਾਲ। ਅੱਗੇ ਹੈ, ਚੰਦਰਗੁਪਤ ਦੂਜੇ ਨੇ ਆਪਣੀ ਪੁੱਤਰੀ ਪ੍ਰਭਾਵਤੀ ਦਾ ਵਿਆਹ ਕਿਸ ਵੰਸ਼ ਨਾਲ ਕੀਤਾ ਸੀਗਾ? ਉਹਨੇ ਕੀਤਾ ਸੀ ਵਾਕਾਟਕਾ ਵੰਸ਼ ਦੀ ਜਿਹੜੀ ਸੀਗੀ ਉਹਨਾਂ ਵਿਆਹ ਕੀਤਾ ਸੀਗਾ। ਪੁੱਤਰੀ ਪ੍ਰਭਾਵਤੀ ਦਾ ਵਿਆਹ ਵਾਕਾਟਕਾ ਵੰਸ਼ ਨਾਲ ਕੀਤਾ ਸੀਗਾ। ਚੰਦਰਗੁਪਤ ਨੇ ਆਪਣੇ ਸਾਮਰਾਜ ਦੀ ਰਾਜਧਾਨੀ ਕਿਸ ਨੂੰ ਬਣਾਇਆ ਸੀ? ਉਹਨੇ ਪਾਟਲੀਪੁੱਤਰ ਨੂੰ ਆਪਣੀ ਰਾਜਧਾਨੀ ਬਣਾਇਆ ਸੀਗਾ।
ਕਿਸ ਸਤੰਭ ਤੋਂ ਜਾਣਕਾਰੀ ਮਿਲਦੀ ਹੈ ਕਿ ਚੰਦਰਗੁਪਤ ਦੂਜੇ ਨੇ ਵਹਿਕਿਲ ਨੂੰ ਹਰਾਇਆ ਸੀ? ਕਿੱਥੋਂ ਮਿਲਦੀ ਹੈ? ਮਹਿਕੋਲੀ ਸਤੰਭ ਤੋਂ ਮਿਲਦੀ ਹੈ ਜਾਣਕਾਰੀ, ਠੀਕ ਹੈ। ਅੱਗੇ ਹੈ ਸੀਜੂਕੇ ਕਿਸ ਦੀ ਪੁਸਤਕ ਹੈ? ਇਹ ਹੈ ਹਿਊਂਗ ਸਾਂਗ ਦੀ। ਸੀਜੂਕੀ ਕਿਹਦੀ ਪੁਸਤਕ ਹੈ? ਹਿਊਂਗ ਸਾਂਗ ਦੀ। ਅੱਗੇ ਹੈ ਨੈਕਸਟ ਇਹ ਕਰ ਲਓ ਤੁਸੀਂ, ਚੰਦਰਗੁਪਤ ਦੂਜੇ ਤੋਂ ਬਾਅਦ ਉਸ ਦਾ ਉੱਤਰਾਧਿਕਾਰੀ ਕੌਣ ਬਣਿਆ? ਚੰਦਰਗੁਪਤ ਦੂਜੇ ਤੋਂ ਬਾਅਦ ਕੁਮਾਰ ਗੁਪਤ ਜਿਹੜਾ ਸੀਗਾ ਉਸ ਦਾ ਉੱਤਰਾਧਿਕਾਰੀ ਬਣਿਆ। ਚੰਦਰਗੁਪਤ ਦੂਜੇ ਤੋਂ ਬਾਅਦ ਉਸ ਦਾ ਉੱਤਰਾਧਿਕਾਰੀ ਬਣਿਆ ਕੁਮਾਰ ਗੁਪਤ। ਤੇ ਕੁਮਾਰ ਗੁਪਤ ਪਹਿਲੇ ਦਾ ਸਮਾਂ ਕੀ ਸੀਗਾ? ਇਹਦਾ ਸੀ 414 ਤੋਂ 455 AD, ਠੀਕ ਹੈ, ਇਹਦਾ ਇਹ ਸਮਾਂ ਸੀਗਾ। ਨੈਕਸਟ ਹੈ ਇਹ ਕੁਮਾਰ ਗੁਪਤ ਜਿਹੜਾ ਪਹਿਲਾ ਨੂੰ ਕਿਹੜੀ ਉਪਾਧੀ ਮਿਲੀ ਸੀਗੀ? ਇਹਨੂੰ ਮਿਲੀ ਸੀਗੀ ਸ਼੍ਰੀ ਅਸ਼ਵਮੇਧ ਮਹਿੰਦਰ ਤੇ ਸਕਰਾਦਿੱਤਿਆ ਦੀ ਉਪਾਧੀ ਮਿਲੀ ਸੀਗੀ, ਠੀਕ ਹੈ। ਚੰਦਰਗੁਪਤ ਪਹਿਲਾ ਸੀਗਾ ਨਾ, ਉਹਨੂੰ ਮਿਲੀ ਸੀ ਅਸ਼ਵਮੇਧ ਮਹਿੰਦਰ ਤੇ ਸਕਰਾਦਿੱਤਿਆ ਦੀ ਉਪਾਧੀ। ਤੇ ਕੁਮਾਰ ਗੁਪਤ ਪਹਿਲਾ ਨੇ ਸਭ ਤੋਂ ਵੱਧ ਸਿੱਕੇ ਵੀ ਚਲਾਏ ਸੀਗੇ, ਠੀਕ ਹੈ। ਤੇ ਅੱਗੇ ਇਹਨੇ ਕੀ ਕੀਤਾ ਸੀ? ਰਾਜਸਥਾਨ ਭਰਤਪੁਰ ਵਿੱਚ ਸਿੱਕਿਆਂ ਦਾ ਢੇਰ ਮਿਲਿਆ ਹੈ, ਠੀਕ ਹੈ। ਸਭ ਤੋਂ ਵੱਧ ਇਸ ਦੇ ਅਭਿਲੇਖ ਮਿਲਦੇ ਆ, ਠੀਕ ਹੈ, ਇਹਦੇ ਚੰਦਰਗੁਪਤ ਜੋ ਕੁਮਾਰ ਗੁਪਤ ਪਹਿਲਾ ਸੀਗਾ ਉਹਦੇ ਬਾਰੇ। ਅੱਗੇ ਆ ਨਾਲੰਦਾ ਵਿਸ਼ਵ ਵਿਦਿਆਲਿਆ ਦੀ ਸਥਾਪਨਾ ਕਿਸ ਨੇ ਕੀਤੀ? ਇਹ ਕੀਤੀ ਕੁਮਾਰ ਗੁਪਤ ਪਹਿਲੇ ਨੇ ਕੀਤੀ ਸੀ। ਇਹ 'ਤੇ ਕੁਐਸਚਨ ਪੁੱਟ ਕਰ ਦਿੰਦੇ ਹੁੰਦੇ ਆ, ਠੀਕ ਹੈ, ਇਹ ਧਿਆਨ 'ਚ ਰੱਖ ਲਿਓ। ਅੱਗੇ ਹੈ ਪਸ਼ੂਮਿੱਤਰ ਜਾਤੀ ਦੇ ਵਿਰੁੱਧ ਯੁੱਧ ਕਿਸਨੇ ਲੜਿਆ ਤੇ ਕਿਸਨੇ ਹਰਾਇਆ? ਇਹ ਕੁਮਾਰ ਗੁਪਤ ਪਹਿਲਾ ਜਿਹੜਾ ਸੀਗਾ ਨਾ, ਇਹ ਜਾਣਕਾਰੀ ਕਹਿੰਦੇ ਆ ਪਿੱਤਰੀ ਅਭਿਲੇਖ ਤੋਂ ਮਿਲਦੀ ਹੈ ਕਿ ਉੱਤਰ ਪ੍ਰਦੇਸ਼ ਤੋਂ ਅਭਿਲੇਖ ਉੱਤਰ ਪ੍ਰਦੇਸ਼ ਤੋਂ ਮਿਲਦੀ ਹੈ ਇਹ ਜਾਣਕਾਰੀ, ਠੀਕ ਹੈ। ਤੇ ਅੱਗੇ ਹੈ ਕੁਮਾਰ ਗੁਪਤ ਪਹਿਲਾ ਨੇ ਕਿਸ ਸ਼ੈਲੀ ਦੇ ਸਿੱਕੇ ਚਲਾਏ ਸੀਗੇ? ਇਨ ਸੀ ਮਯੂਰ ਸ਼ੈਲੀ ਦੇ ਸਿੱਕੇ ਚਲਾਏ ਸੀਗੇ, ਠੀਕ ਹੈ, ਕੋਇਨਸ। ਕੁਮਾਰ ਗੁਪਤ ਪਹਿਲੇ ਦੇ ਪੁੱਤਰ ਦਾ ਕੀ ਨਾਂ ਸੀ? ਇਹਦਾ ਸੀਗਾ ਸਕੰਦ ਗੁਪਤ। ਪਹਿਲੇ ਜਿਹੜੇ ਸੀ ਪੁੱਤਰ ਦਾ ਨਾਂ ਸੀ ਸਕੰਦ ਗੁਪਤ। 457 ਤੋਂ 467 AD ਸੀ ਦਾ ਟਾਈਮ, ਠੀਕ ਹੈ, ਸਮਾਂ। ਅੱਗੇ ਹੈ ਆਪਣੇ ਦਾਦੇ ਦੀ ਵਿਕਰਮਾਦਿੱਤਿਆ ਵਾਲੀ ਉਪਾਧੀ ਕਿਸਨੇ ਪ੍ਰਾਪਤ ਕੀਤੀ? ਆਪਣੇ ਦਾਦੇ ਵਾਲੀ ਸਿਕੰਦਰ ਗੁਪਤ ਨੇ ਉਪਾਧੀ ਧਾਰਨ ਕੀਤੀ। ਸ਼ਕਤੀਸ਼ਾਲੀ ਰਾਜਾ ਸੀਗਾ, ਠੀਕ ਹੈ ਇਹ।
ਸਿਕੰਦ ਗੁਪਤ ਨੇ ਹੂਣਾਂ ਨੂੰ ਹਰਾਇਆ ਤੇ ਇਹ ਜਾਣਕਾਰੀ ਜੂਨਾਗੜ੍ਹ ਅਭਿਲੇਖ ਤੋਂ ਮਿਲਦੀ ਹੈ। ਜੇ ਕਈ ਵਾਰੀ ਨਾ ਜੂਨਾਗੜ੍ਹ ਦੇ ਕੁਐਸਚਨ ਬਹੁਤ ਪਾਉਂਦੇ ਆ ਉਹ, ਮਤਲਬ ਜੂਨਾਗੜ੍ਹ ਕੋਈ ਧਿਆਨ ਨਹੀਂ ਦਿੰਦਾ ਵੀ ਇਹ ਜੂਨਾਗੜ੍ਹ ਕੀ ਬਾਰੇ ਹੈ ਨਾ, ਇਹ ਜੂਨਾਗੜ੍ਹ ਵਾਲੇ ਕੁਐਸਚਨ ਆ ਜਾਂਦਾ ਹਮੇਸ਼ਾ ਹੀ ਜੂਨਾਗੜ੍ਹ ਦਾ, ਇਹ ਦਿਮਾਗ 'ਚ ਰੱਖ ਲਿਓ। ਜੂਨਾਗੜ੍ਹ ਜਿੱਥੋਂ ਵੀ ਜਾਣਕਾਰੀ ਮਿਲਦੀ ਉਹ ਕਰ ਲਓ। ਅੱਗੇ ਹੈ ਸੁੰਦਰਮਲ, ਅੱਗੇ ਹੈ ਸਦਰਮਲ ਝੀਲ, ਸੁਦਰਸ਼ਨ ਝੀਲ। ਸੁਦਰਸ਼ਨ ਝੀਲ ਜੋ ਗੁਜਰਾਤ ਦੇ ਗਿਰਨਾਰ ਵਿੱਚ ਹੈ, ਉਸ ਦਾ ਪੁਨਰ ਨਿਰਮਾਣ ਕਿਸ ਨੇ ਕਰਵਾਇਆ? ਇਹ ਅਸ਼ੋਕ ਨੇ ਕਰਵਾਇਆ ਸੀ। ਰੁਦਰਦਾਮਨ, ਸਿਕੰਦਰ ਗੁਪਤ, ਠੀਕ ਹੈ। ਨਾਲੰਦਾ ਵਿਸ਼ਵ ਵਿਦਿਆਲਿਆ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਇਹਨੂੰ ਕਹਿੰਦੇ ਐਕਸਫੋਰਡ ਆਫ ਮਹਾਯਾਨ ਬੋਧ। ਨਾਲੰਦਾ ਵਿਸ਼ਵ ਵਿਦਿਆਲਿਆ ਨੂੰ ਇਹਨੂੰ ਕਹਿੰਦੇ ਐਕਸਫੋਰਡ ਆਫ ਮਹਾਯਾਨ ਬੋਧ। ਓਕੇ, ਇਹ ਤੁਹਾਡੇ ਹੋ ਗਏ ਆ। ਨੈਕਸਟ ਮੈਂ ਹੋਰ ਵੀਡੀਓ ਇਹਦੇ ਤੇ ਪਾਉਣੀ ਆ। Okay, bye.